ਇਹ ਕੀ ਨਾਮ ਤੁਹਾਡਾ?
ਸਾਹਿਬ।
ਸਾਹਿਲ ਜੀ।
ਸਾਹਿਬ ਬਜਾਜ।
ਹਾਂਜੀ, ਇਹ ਲੁੱਟ ਖੋਹ ਹੋਈ ਹੈ ਤੇ ਕਿਸ ਤਰ੍ਹਾਂ ਹੋਈ ਤੇ ਕਿੰਨੇ ਕੁ ਦੀ ਹੋਈ ਹੈ?
ਇਹ ਭਾਈ ਸਾਢੇ ਗਿਆਰਾਂ ਵਜੇ ਤਿੰਨ ਬੰਦੇ ਆਏ ਮੋਟਰਸਾਈਕਲ 'ਤੇ ਤੇ ਇਹਨਾਂ ਨੇ ਸ਼ਟਰ ਤੋੜਿਆ, ਇੱਟ ਮਾਰ ਕੇ ਸ਼ੀਸ਼ਾ ਪਾੜਿਆ ਤੇ ਅੰਦਰੋਂ ਸਾਰੇ ਮੋਬਾਈਲ, ਤੀਹ ਮੋਬਾਈਲ ਚੱਕ ਕੇ ਲੈ ਗਏ ਜੀ।
ਹਾਂ। ਮਹਿੰਗੇ ਮਹਿੰਗੇ ਮੋਬਾਈਲ ਸੀ?
ਦਸ ਬਾਰਾਂ ਆਈਫੋਨ ਸੀਗੇ, ਕੁਛ ਐਂਡਰੋਇਡ ਫੋਨ, ਨੋਟ ਵਗੈਰਾ ਸੀਗੇ, ਮਹਿੰਗੇ ਸੀਗੇ ਫੋਨ, ਚਾਰ ਪੰਜ ਲੱਖ ਰੁਪਏ ਦੇ ਫੋਨ ਸੀਗੇ ਜੀ।
ਹਾਂਜੀ। ਹਾਂ।
ਹੂੰ।
ਤੇ ਰਾਤ ਨੂੰ ਅੰਜਾਮ ਦਿੱਤਾ ਇਹਨਾਂ ਨੇ?
ਸਾਢੇ ਗਿਆਰਾਂ ਵਜੇ ਰੋਡ ਚੱਲਦੀ ਪਈ ਤੇ ਦਿੱਤਾ ਜੀ।
ਮੋਟਰਸਾਈਕਲ ਤੇ ਆਏ?
ਮੋਟਰਸਾਈਕਲ ਤੇ ਆਏ ਆ, ਇੱਕ ਵਾਰੀ ਫਿਰ ਵਾਪਸ ਮੋਟਰਸਾਈਕਲ ਤੇ ਵੀ ਬੈਠੇ ਆ, ਪਿੱਛੋਂ ਕੋਈ ਆ ਰਿਹਾ ਸੀਗਾ, ਵੇਖ ਕੇ ਫਿਰ ਅੰਦਰ ਵੜ ਗਿਆ ਜੀ।
ਹਾਂ। ਤੇ ਕੀ ਪਿਸਟਲ ਵੀ, ਹਥਿਆਰ ਵੀ ਸੀ ਉਹਨਾਂ ਕੋਲ ਕੋਈ?
ਪਿੱਛੋਂ ਜਦੋਂ ਗਲੀ ਵਾਲਿਆਂ ਨੇ ਰੌਲਾ ਪਾਇਆ, ਬੰਦਾ ਪਿੱਛੇ ਭੱਜਿਆ, ਇਹਨਾਂ ਨੇ ਮੋੜ ਕੱਟਦੇ ਕੱਟਦੇ ਨਾਲ ਹੀ ਉਹਨੂੰ ਪਿਸਟਲ ਕੱਢ ਕੇ ਦਿਖਾਈ ਹੈ ਜੀ। ਉਹਦੀ ਵੀਡੀਓ ਸਾਡੇ ਕੋਲ ਸੀਸੀਟੀਵੀ ਦੇ ਵਿੱਚ ਹੈਗੀ ਆ।
ਹਾਂ, ਤੇ ਸ਼ਰੇਆਮ ਲੁੱਟਾਂ ਹੋ ਰਹੀਆਂ, ਕੀ ਪੁਲਿਸ ਦੇ ਤੌਰ ਤੇ ਪੁਲਿਸ ਇਹਨਾਂ ਤੇ ਕਾਬੂ ਨਹੀਂ ਕਰਦੀ ਕੋਈ?
ਭਾਜੀ ਪੁਲਿਸ ਨੂੰ ਰਾਤੀ ਫੋਨ ਕੀਤਾ, ਬਿਨਾਂ ਨੰਬਰ ਪਲੇਟ ਤੋਂ ਪੁਲਿਸ ਵਾਲਾ ਮੋਟਰਸਾਈਕਲ ਤੇ ਆਇਆ ਜੀ।
ਹਾਂ
ਠੀਕ ਹੈ ਜੀ, ਅੱਗੋਂ ਇੱਥੇ ਬੋਲ ਬੋਲ ਕੇ ਚਲੇ ਗਏ ਨੇ। ਸਾਡੇ ਕੋਲ ਅਸੀਂ ਤਿੰਨ ਬੰਦੇ ਪੂਰੇ ਥਾਣੇ 'ਚ ਸਾਡੇ ਕੋਲ ਬੰਦੇ ਹੈ ਨਹੀਂ ਗੇ।
ਹਾਂ।
ਰਾਤੀ ਐਫ ਆਈ ਆਰ ਕਰਾਉਣ ਗਏ ਆ, ਇਕੱਲੀ ਦਰਖਾਸਤ ਲਿਖੀ ਹੈ, ਸਾਡੇ ਕੋਲ ਬੰਦੇ ਹੀ ਹੈ ਨਹੀਂ ਜੀ, ਸਵੇਰੇ ਆਵਾਂਗੇ ਜੀ। ਸਵੇਰੇ ਆਏ ਨੇ ਆ, ਹੁਣ ਤੁਸੀਂ ਹਿਸਾਬ ਲਾ ਲਓ ਤਿੰਨ ਵੱਜ ਗਏ ਨੇ ਸਵੇਰ ਦੇ, ਦੋ ਗੇੜੇ ਲਾ- ਤਿੰਨ ਵੱਜ ਗਏ ਨੇ, ਦੋ ਗੇੜੇ ਅਸੀਂ ਲਾ ਚੁੱਕੇ ਹਾਂ, ਹਾਲੇ ਤੱਕ ਐਫ ਆਈ ਆਰ ਦਰਜ ਨਹੀਂ ਹੋਈ।
ਕੋਈ ਵਿਸ਼ਵਾਸ ਨਹੀਂ ਦਿੱਤਾ ਫੜਨ ਦਾ?
ਕੁਛ ਨਹੀਂ ਸਰ, ਹਾਲੇ ਤੱਕ ਸਿਰਫ ਕਹਿੰਦੇ ਐਫ ਆਈ ਆਰ ਟਾਈਪ ਕਰਕੇ ਰੱਖੀ ਹੈ, ਦਰਜ ਹਾਲੇ ਤੱਕ ਨਹੀਂ ਕੀਤੀ ਜੀ।
ਹੁਣ ਲੋਕਾਂ ਦੇ ਦਿਲਾਂ 'ਚ ਕਿਸ ਤਰ੍ਹਾਂ ਦਾ ਸਹਿਮ ਸਹਿਮ ਬਣਿਆ ਹੈ? ਬਾਜ਼ਾਰ ਲੁੱਟਣਾ?
ਭਾਜੀ ਸਾਰੇ ਲੋਕ ਆਸੇ-ਪਾਸੇ ਵਾਲੇ ਵੀ ਸਹਿਮੇ ਪਏ ਆ, ਦੁਕਾਨਦਾਰ, ਕਿ ਸਾਡੇ ਵੀ ਕੱਲ੍ਹ ਨੂੰ ਚੋਰੀ ਹੋ ਸਕਦੀ ਹੈ। ਪੁਲਿਸ ਕੀ ਕਰੇਗੀ? ਕੁਛ ਵੀ ਨਹੀਂ ਕਰ ਰਹੀ ਪੁਲਿਸ। ਹਥਿਆਰ ਸ਼ਰੇਆਮ ਲਈ ਫਿਰਦੇ ਆ, ਅਗਲੇ ਹਥਿਆਰ ਕੱਢ ਕੇ ਟੇਬਲ ਤੇ ਰੱਖ ਦਿੰਦੇ। ਤਿੰਨ ਦਿਨ ਪਹਿਲਾਂ ਇੱਥੇ ਪਹਿਲਾਂ ਚੋਰੀ ਹੋਈ ਹੈ ਮੈਡੀਕਲ ਸ਼ਾਪ ਦੇ ਉੱਤੇ, ਉੱਥੇ ਉਹਨਾਂ ਨੇ ਹਥਿਆਰ ਕੱਢ ਕੇ ਅਗਲੇ ਤੋਂ ਗੁੱਲਾ ਸਾਰਾ ਖਾਲੀ ਕਰਾ ਕੇ ਜੇਬ 'ਚ ਪਾ ਲਿਆ ਸ਼ਾਮੀ ਸੱਤ ਵਜੇ ਸ਼ਰੇਆਮ।
ਫਿਰ ਵੀ ਨਹੀਂ ਕਾਰਵਾਈ ਕੀਤੀ ਗਈ?
ਕੋਈ ਕਾਰਵਾਈ ਨਹੀਂ ਹੋਈ ਜੀ, ਕੋਈ ਬੰਦਾ ਨਹੀਂ ਫੜੀਚਾ।
ਹੁਣ ਕੀ ਮੰਗ ਹੈ ਸਰਕਾਰ ਨੂੰ?
ਮੰਗ ਇਹੀ ਜੀ, ਪਰਚਾ ਦਰਜ ਕੀਤਾ ਜਾਵੇ, ਵੱਧ ਤੋਂ ਵੱਧ ਧਾਰਾਵਾਂ ਲਾਈਆਂ ਜਾਣ ਜਿਹਦੇ 'ਚ ਬੇਲ ਬੇਲ ਨਾ ਮਿਲੇ ਉਹਨਾਂ ਨੂੰ। ਹਥਿਆਰ ਦਿਖਾ ਰਹੇ ਆ, ਹਥਿਆਰ ਦੀ ਧਾਰਾ ਲਾਈ ਜਾਵੇ, ਜੋ ਕਿ ਸਿਰਫ ਚੋਰੀ ਦੀ ਧਾਰਾ ਲਾ ਕੇ ਸਿਸਟਮ ਬਣਾ ਰਹੇ ਆ। ਪਰ ਅਸੀਂ ਕਹਿੰਦੇ ਕਿ ਅ, ਨਜਾਇਜ਼ ਅਸਲਾ ਉਹਨਾਂ ਕੋਲ ਹੈ, ਉਹਦੀ ਧਾਰਾ ਵੀ ਨਾਲ ਲੱਗੀ ਜਾਵੇ ਤੇ ਐਫ ਆਈ ਆਰ ਕੱਟੀ ਜਾਵੇ, ਬੰਦੇ ਵ- ਜਲਦੀ ਤੋਂ ਜਲਦੀ ਫੜੇ ਜਾਣ ਤੇ ਸਾਡੀ ਰਿਕਵਰੀ ਕਰਾ ਕੇ ਦਿੱਤੀ ਜਾਵੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਚੰਚਲ ਮਿੱਤਲ ਹੈ ਜੀ।
ਕਾਹਦੀ ਦੁਕਾਨ ਹੈ, ਕਿੱਥੇ ਦੁਕਾਨ ਤੁਹਾਡੀ?
ਮੋਬਾਈਲਾਂ ਦੀ ਦੁਕਾਨ ਹੈ, ਬੇਰੀ ਮਹੱਲਾ, ਚੁੰਗੀਖਾਨਾ ਰੋਡ, ਫਿਰੋਜ਼ਪੁਰ ਸਿਟੀ।
ਕੀ ਕੀ ਗੱਲਬਾਤ ਹੋਈ ਹੈ ਜਿਹੜੀ ਚੋਰਾਂ ਨੇ ਕਿਸ ਤਰ੍ਹਾਂ ਨਿਸ਼ਾਨਾ ਬਣਾਇਆ, ਦੁਕਾਨ ਬੰਦ ਪਈ ਸੀ?
ਬੰਦ ਸੀ। ਸਾਡੀ ਰਾਤੀ ਸਾਢੇ ਗਿਆਰਾਂ ਵਜੇ ਦਾ ਟਾਈਮ ਸੀ ਤਕਰੀਬਨ। ਤਿੰਨ ਚੋਰ ਆਉਂਦੇ ਆ ਮੋਟਰਸਾਈਕਲ 'ਤੇ, ਜਿਵੇਂ ਕਹਿ ਲਓ ਜਾਨੀ ਹੋਣ, ਜਾਣਦੇ ਹੋਣ ਜਾਂ ਪਹਿਲੋਂ ਇੱਕ ਅੱਧੀ ਵਾਰੀ ਆਏ ਹੋਣ, ਉੱਦਾਂ ਆਏ ਆ, ਰੁਕੇ ਆ। ਉਹਨਾਂ ਨੇ ਸ਼ਟਰ ਭੰਨਿਆ ਪਹਿਲੋਂ, ਫਿਰ ਸ਼ਟਰ ਭੰਨ ਕੇ ਉਹਨਾਂ ਨੇ ਗੇਟ ਖਿੱਚਣ ਦੀ ਕੋਸ਼ਿਸ਼ ਕੀਤੀ ਹੈ। ਗੇਟ ਦਾ ਹੈਂਡਲ ਜਿਹੜਾ ਹੁੰਦਾ ਉਹ ਟੁੱਟ ਗਿਆ। ਇੱਕ ਮੁੰਡਾ ਗਿਰਿਆ ਸੜਕ 'ਤੇ ਉਹਨੂੰ ਖਿੱਚਣ ਦੇ ਦੌਰਾਨ। ਫਿਰ ਉਹਨੇ ਚੱਕੀ ਉੱਤੋਂ ਸਾਹਮਣੇ ਇੱਟ ਚੱਕੀ, ਇੱਟ ਚੱਕ ਕੇ ਅਤੇ ਸ਼ੀਸ਼ਾ ਭੰਨਿਆ। ਸ਼ੀਸ਼ਾ ਭੰਨ ਕੇ ਅਤੇ ਅੰਦਰ ਆਏ ਨੇ। ਅੰਦਰ ਆ ਕੇ ਅਤੇ ਸਾਰੇ ਉਹਨਾਂ ਨੇ ਜਿਹੜੇ ਮੋਬਾਇਲ ਅਤੇ ਨਕਦੀ ਪਈ ਸੀ ਉਹ ਲੈ ਗਏ ਜੀ।
ਮੈਂ ਲੱਗਦੀ ਕਿੰਨੀ ਕੱਢ ਕੇ ਲੈ ਗਏ?
ਨਕਦੀ ਸੱਤਰ ਅੱਸੀ ਹਜ਼ਾਰ ਦੇ ਕਰੀਬ ਕਰੀਬ ਸੀ।
ਮੋਬਾਈਲ ਕਿੰਨੇ ਲੈ ਗਏ?
ਮੋਬਾਇਲ ਪੱਚੀ ਤੋਂ ਤੀਹ ਮੋਬਾਇਲ ਸੀ।
ਤੇ ਕਿੰਨੇ ਕੁ ਦਾ ਨੁਕਸਾਨ ਕਰ ਸਕਦੇ ਲੱਖ?
ਨੁਕਸਾਨ ਲਗਭਗ ਜੇ ਕਹੀਏ ਤਾਂ ਆਪਾਂ ਤਿੰਨ ਕੁ ਲੱਖ ਦੇ ਮੋਬਾਇਲ ਹੈਗੇ ਸੀ ਅਤੇ ਸੱਤਰ ਅੱਸੀ ਹਜ਼ਾਰ ਲਗਭਗ, ਕੋਈ ਅੰਦਾਜ਼ਾ ਤਾਂ ਹੁੰਦਾ ਨਹੀਂ ਦੇਖੋ, ਚੱਲਦੀ ਦੁਕਾਨ, ਸਟੋਕ ਤੁਸੀਂ ਹਿਸਾਬ ਲਗਾਓ, ਪਤਾ ਹੀ ਨਹੀਂ ਕਿੰਨਾ ਕੀ ਹੈ ਕੀ ਨਹੀਂ।
ਹਾਂ ਹਾਂ ਕੈਮਰੇ 'ਚ ਕੈਦ ਹੋ ਗਈਆਂ ਉਹਨਾਂ ਦੇ ਤਸਵੀਰਾਂ?
ਹਾਂਜੀ, ਕੈਮਰੇ 'ਚ ਕੈਦ ਹੈ।
ਤੇ ਹੋਰ ਕੀ ਮੰਗ ਹੈ ਸ- ਪ- ਪ੍ਰਸ਼ਾਸਨ ਤੋਂ? ਪੁਲਿਸ ਪ੍ਰਸ਼ਾਸਨ ਦੀ ਬੜੀ ਢਿੱਲੀ ਕਾਰਗੁਜ਼ਾਰੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਢਿੱਲੀ ਕਾਰਗੁਜ਼ਾਰੀ। ਹਜੇ ਤੱਕ ਸਾਡੀ ਐਫ ਆਈ ਆਰ ਨਹੀਂ ਕੀਤੀ ਸਾਨੂੰ। ਜੇ ਕਹਿੰਦੇ ਆ ਜੀ ਨੋਰਮਲ ਆਪਣਾ ਦੋ ਘੰਟੇ ਬਾਅਦ ਆ ਜਿਓ, ਘੰਟੇ ਬਾਅਦ ਆ ਜਿਓ, ਹਜੇ ਤੱਕ ਸਾਡੀ ਐਫ ਆਈ ਆਰ ਨਹੀਂ ਕੀਤੀ।
ਦਿਨ ਦਿਹਾੜੇ ਵੀ ਲੁੱਟਾਂ ਹੋਈਆਂ ਜਾਂਦੀਆਂ ਲਗਾਤਾਰ ਪੁਲਿਸ ਦੇ ਚ।
ਵੱਧ ਬਹੁਤ ਬਹੁਤ ਹੈ ਜੀ, ਬਹੁਤ ਲੁੱਟ ਖੋਹ ਚੱਲ ਰਹੀ ਹੈ, ਬਹੁਤ ਲੁੱਟ ਖੋਹ।
ਕਿਸ ਤਰ੍ਹਾਂ ਦਾ ਡਰ ਦਾ ਮਾਹੌਲ ਰਹਿੰਦਾ ਵਾ?
ਸਰ, ਇਹੀ ਡਰ ਦਾ ਮਾਹੌਲ ਰਹਿੰਦਾ ਅੱਜ ਕੱਲ੍ਹ। ਉਹਨਾਂ ਕੋਲ ਪਿਸਟਲ ਸੀ ਜਿਹੜੇ ਰਾਤੀ ਆਏ ਨਾ, ਜਦੋਂ ਚੋਰੀ ਕੀਤੀ ਉਹਨਾਂ ਨੇ। ਸਾਡੇ ਆ ਮੁਹੱਲੇ ਦੇ ਇੱਕ ਵੀਰ ਨੇ, ਉਹ ਪਿੱਛੇ ਭੱਜੇ ਉਹਨਾਂ ਦੇ, ਉਹਨਾਂ ਨੇ ਪਿਸਟਲ ਦਿਖਾਈ ਉਹਨਾਂ ਨੂੰ।
ਗੋਲੀ ਮਾਰਨ ਦੀ?
ਹਾਂਜੀ, ਪਿਸਟਲ ਵ ਪਿਸਟਲ ਵਿਖਾਈ ਕਿ ਉਹ ਜੋ ਕੋਲੇ ਜਾਂਦੇ ਤਾਂ ਉਹਨਾਂ ਗੋਲੀ ਵੀ ਮਾਰ ਦੇਣੀ ਸੀ।
ਹੂੰ
ਉੱਤੋਂ ਪੁਲਿਸ ਵਾਲੇ ਆ ਕੇ ਕਹਿੰਦੇ ਜੀ ਤੁਸੀਂ ਚੌਂਕੀਦਾਰ ਰੱਖੋ, ਕਿ ਸਾਡੇ ਵੱਲੋਂ ਕੋਈ ਨਹੀਂ ਹੈਗਾ, ਤੁਸੀਂ ਆਪਦੀ ਸੰਭਾਲ ਆਪੇ ਕਰਨੀ ਹੈ, ਤੁਸੀਂ ਚੌਂਕੀਦਾਰ ਰੱਖੋ।
ਹੂੰ ਹੂੰ
ਇਹ ਇੱਕ ਜਵਾਬ ਮਿਲਿਆ ਸਾਨੂੰ ਪੁਲਿਸ ਵਾਲਿਆਂ ਕੋਲ। ਤਾਂ ਹਾਲੇ ਤੱਕ ਲਹਿੰਦੀ ਕਾਰਵਾਈ ਕੋਈ ਵੀ ਨਹੀਂ ਕੀਤੀ ਗਈ ਪੁਲਿਸ ਵੱਲੋਂ। ਹਾਂ, ਇੱਕ ਵਾਰੀ ਦੋ ਵਾਰੀ ਆ ਗਏ ਨੇ, ਐਸ ਐਚ ਓ ਸਾਹਿਬ ਵੀ ਆ ਗਏ ਨੇ, ਪਰ ਨਾ ਹਾਲੇ ਤੱਕ ਸਾਨੂੰ ਐਫ ਆਈ ਆਰ ਦਾ ਮਿਲਿਆ ਕੁਛ, ਨਾ ਹੀ ਸਾਡੀ ਗੜੀਚੀ, ਨਾ ਹੀ ਕੋਈ ਕਾਰਵਾਈ ਕਰੀ ਹੈਗੀ।
ਠੀਕ। ਕੀ ਮੰਗ ਹੈ?
ਮੰਗ ਇਹੀ ਹੈ ਸਰ ਕਿ ਆਪਣਾ ਜੋ ਵੀ ਸਾਡਾ ਨੁਕਸਾਨ ਹੋਇਆ ਉਹ ਸਾਡੀ ਮਿਲ ਜੇ ਤਾਂ ਬਹੁਤ ਵਧੀਆ, ਤੇ ਜਿਹੜੇ ਹੈਗੇ ਆ ਤਾਂ ਕਿ ਉਹਨਾਂ ਦੇ ਹੌਸਲਿਆਂ ਨੂੰ ਲਗਾਮ ਪਾਈ ਜਾਵੇ।
ਹੂੰ
ਜਿਹੜੇ ਚੋਰ ਨੇ ਸ਼ਰੇਆਮ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਟਾਈਮ ਕੀ ਹੁੰਦਾ ਜੀ? ਇੱਕ ਹੁੰਦਾ ਆਪਾਂ ਦੋ ਤਿੰਨ ਵਜੇ ਦਾ ਕਹਿੰਦੇ ਹਾਂ ਟਾਈਮ ਹੋਵੇ ਤੇ ਅਲੱਗ ਗੱਲ ਹੈ, ਗਿਆਰਾਂ ਸਾਢੇ ਗਿਆਰਾਂ ਵਜੇ ਆਪਣਾ ਟਾਈਮ ਹੈ ਅਤੇ।
ਹੂੰ ਭੰਨ ਤੋੜ ਵੀ ਕੀਤੀ ਗਈ?
ਹਾਂਜੀ, ਭੰਨ ਤੋੜ ਵੀ ਕੀਤੀ, ਭੰਨ ਤੋੜ ਕਰਕੇ ਹੀ ਅੰਦਰ ਆਏ ਜੀ।
ਦੁਕਾਨ ਦੀ ਭੰਨ ਤੋੜ ਵੀ ਕੀਤੀ ਗਈ? ਠੀਕ।
ਸੰਤੋਸ਼ ਰਾਣੀ।
ਤੁਹਾਡੀ ਦੁਕਾਨ ਕਿੱਥੇ ਸੀ, ਕਿਤੇ ਕੀ ਹੋਇਆ?
ਬੇਰੇ ਮਹੱਲੇ।
ਕੀ ਗੱਲਬਾਤ ਹੋਈ?
ਆ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ। ਸਾਢੇ ਗਿਆਰਾਂ ਦਾ ਕੋਈ ਟਾਈਮ ਹੁੰਦਾ?
ਹੂੰ
ਸਾਢੇ ਗਿਆਰਾਂ ਵਜੇ ਹੀ ਲੁੱਟ ਕੇ ਲੈ ਗਏ ਦੁਕਾਨ ਸਾਰੀ।
ਹੂੰ ਕਾਫੀ ਕੁਛ ਲੁੱਟ ਕੇ ਲੈ ਗਏ ਅੰਦਰ?
ਹਾਂ। ਹੋਰ ਪੱਚੀ ਤੀਹ ਮੋਬਾਇਲ ਲੈ ਗਏ, ਅੱਸੀ ਹਜ਼ਾਰ ਰੁਪਈਆ ਲੈ ਗਏ।
ਹੂੰ ਤੇ ਪੁਲਿਸ ਉਹਨਾਂ ਦੇ ਕੋਈ ਚੋਰਾਂ ਤੇ ਲ- ਲਗਾਮ ਨਹੀਂ ਪਾ ਰਹੀ ਕਿਸੇ ਤਰ੍ਹਾਂ?
ਲਗਾਮ ਕੀ ਪਾਉਂਦੀ ਆ, ਗੁਆਂਢ ਦੇ ਭੱਜੇ ਸੀਗੇ ਤੇ ਉਹਨਾਂ ਨੇ ਪਿਸਤੌਲ ਦਿਖਾਤੀ ਪਿੱਛੇ।
ਹੂੰ ਅਜੇ ਤੱਕ ਪੁਲਿਸ ਨੇ ਨੱਥ
ਹਾਂ, ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਹਜੇ ਤੱਕ, ਐਫ ਆਈ ਦਰਜ ਨਹੀਂ ਕੀਤੀ।
ਹੂੰ ਹੋਣੀ ਚਾਹੀਦੀ ਇਹਨਾਂ ਤੇ ਕਾਰਵਾਈ ਚੋਰਾਂ ਤੇ।
ਹਾਂ। ਤੇ ਹੋਰ ਕਾਰਵਾਈ ਤਾਂ ਹੋਣੀ ਚਾਹੀਦੀ।
ਸਰ, ਇੱਕ ਮੋਬਾਈਲਾਂ ਦੀ ਦੁਕਾਨ ਤੇ ਜਿਹੜੀ ਚੋਰੀ, ਕੀ ਮਸਲਾ?
ਉਹਦੇ ਵੀ ਮੋਬਾਈਲ ਕਰੀਬ ਸਵਾ ਕੁ ਗਿਆਰਾਂ ਵਜੇ ਤਿੰਨ ਅਣਪਛਾਤੇ ਆਦਮੀ ਆਏ, ਜਿਨ੍ਹਾਂ ਨੇ ਸ਼ਟਰ ਤੋੜ ਕੇ ਦੁਕਾਨ ਦੇ ਅੰਦਰੋਂ ਸੱਤਰ ਹਜ਼ਾਰ ਰੁਪਈਏ ਦੇ ਕਰੀਬ ਅਤੇ ਤੀਹ ਪੈਂਤੀ ਮੋਬਾਇਲ ਫੋਨ ਜਿਹੜੇ ਆ ਉਹ ਤੋਂ ਚੋਰੀ ਕਰਕੇ ਲੈ ਗਏ। ਮੁਕੱਦਮਾ ਦਰਜ ਕਰ ਦਿੱਤਾ ਗਿਆ, ਤਫਤੀਸ਼ ਜਾਰੀ।
ਅਣਪਛਾਤੇ ਵਿਰੁੱਧ ਕੀਤਾ ਸਰ?
ਹਾਂਜੀ।
ਇਹ ਕੋਈ ਅਸਲਾ ਵੀ ਸੀ ਉਹਨਾਂ ਕੋਲ?
ਹਾਂ, ਅਸਲਾ ਵੀ ਸੀ, ਉਹਦੀ ਵੀ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਜਿਹੜੀ ਹੈ ਲਾਈ ਉਹਦੇ ਖਿਲਾਫ।